ਅੱਜ ਪਟਿਆਲਾ ਦੇ ਸਨੌਰ ਹਲਕੇ ਦੇ ਵਿੱਚ ਬੂਥ ਸੰਮੇਲਨ ਕੀਤਾ ਗਿਆ। ਬੂਥ ਸੰਮੇਲਨ ਜਿਹੜਾ ਹੋਇਆ, ਇੱਕ ਰੈਲੀ ਦਾ ਰੂਪ ਲੈ ਗਿਆ। ਉੱਥੇ ਹੀ ਗੱਲ ਕੀਤੀ ਜਾਏ, ਜਿਹੜੇ ਮਹਿਲਾ ਦੇ ਜਿਹੜੇ ਪ੍ਰਧਾਨ ਨੇ ਗਗਨ ਸ਼ੇਰਗਿੱਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਅੱਜ ਬੂਥ ਸੰਮੇਲਨ ਹੀ ਰੱਖਿਆ ਗਿਆ ਸੀ, ਪਰ ਇੱਕ ਰੈਲੀ ਰੂਪ ਲੈ ਗਈ।
ਅਸੀਂ ਲਗਭਗ 1.5 ਸਾਲ ਤੋਂ ਹੀ ਇਹਨਾਂ ਵਿੱਚ ਕੰਮ ਕਰ ਰਹੇ ਹਾਂ। ਲੇਡੀਜ਼ ਜੋ ਸਾਡੇ ਨਾਲ ਜੁੜੀਆਂ ਹੋਈਆਂ ਨੇ ਤੇ ਅੱਜ ਸਾਡੇ ਇੱਕ ਹੀ ਆਵਾਜ਼ ਤੇ ਉਹ ਇੱਥੇ ਪਹੁੰਚ ਗਈਆਂ ਔਰ ਉਹ ਰੈਲੀ ਦਾ ਧਾਰਨ ਹੋ ਗਿਆ ਰੂਪ। ਇਹ 6 ਮੰਡਲਾਂ ਦੀ ਅੱਜ ਬੂਥ ਸੰਮੇਲਨ ਸੀਗਾ, ਸਨੌਰ, ਬਲਬੇੜਾ, ਦੇਵੀਗੜ੍ਹ, ਘੜਾਮ ਐਂਡ ਮਾੜੂ, ਬਹਾਦਰਗੜ੍ਹ। ਤੇ ਇਹਨਾਂ ਵਿੱਚੋਂ ਹੀ ਸਾਰੀਆਂ ਮੇਰੀਆਂ ਮੰਡਲ ਪ੍ਰਧਾਨਾਂ ਭੈਣਾਂ ਪਹੁੰਚੀਆਂ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਪਹੁੰਚੀ। ਉਹ 20-20 ਦੀ ਟੀਮ ਸੀ, ਉਹਨਾਂ ਨਾਲ 10-10 ਹੋਰ ਆ ਗਏ, ਉਹ ਆਲਮੋਸਟ 300 ਦੇ ਕਰੀਬ ਇੱਥੇ ਮੇਰੀਆਂ ਭੈਣਾਂ ਪਹੁੰਚ ਗਈਆਂ ਅੱਜ ਸਾਡੇ ਇੱਕ ਹੀ ਆਵਾਜ਼ ਤੇ। ਕੱਲ੍ਹ ਸੁਨੇਹਾ ਦਿੱਤਾ ਸੀਗਾ ਆਲਮੋਸਟ ਤੇ ਅੱਜ ਉਹ ਪਹੁੰਚ ਗਈਆਂ।
ਗੱਲ ਕੀਤੀ ਜਾਏ, ਜਿਸ ਤਰ੍ਹਾਂ ਕਿ ਗਰਮੀ ਵੀ ਵੱਧਦੀ ਜਾ ਰਹੀ ਹੈ, ਗਰਮੀ ਇਸ ਤਰ੍ਹਾਂ ਵੱਧਦੀ ਜਾ ਰਹੀ ਹੈ, ਉਸ ਤਰ੍ਹਾਂ ਲੇਡੀਜ਼ ਜਿਹੜੀ ਹੈਗੀਆਂ ਨੇ ਇੰਨੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਲੱਗ ਨਹੀਂ ਰਿਹਾ ਕਿ ਇੱਕ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਉਤਸ਼ਾਹ ਇਸ ਤਰ੍ਹਾਂ ਪੈਦਾ ਹੋਇਆ ਹੈ ਕਿ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੀਆਂ ਇਹਨਾਂ ਨੂੰ ਪਿੰਡਾਂ 'ਚ ਸਕੀਮਾਂ ਮਿਲ ਰਹੀਆਂ, ਇਹ ਸੈਂਟਰ ਤੋਂ ਆਉਂਦੀਆਂ ਨੇ। ਹੁਣ ਜਦੋਂ ਅਸੀਂ ਸਾਲ ਤੋਂ ਦੱਸਣਾ ਸ਼ੁਰੂ ਕੀਤਾ ਹੈ ਕਿ ਸਿਲੰਡਰ ਤੋਂ ਲੈ ਕੇ ਆਯੁਸ਼ਮਾਨ ਕਾਰਡ, ਹੋਰ ਸਕੀਮਾਂ ਸਾਰੀਆਂ ਸੈਂਟਰ ਦੀਆਂ ਨੇ, ਸੈਲਫ ਹੈਲਪ ਗਰੁੱਪ ਸੈਂਟਰ ਦੇ ਨੇ, ਇਹਨਾਂ ਨੂੰ ਹੁਣ ਲੱਗਦਾ ਕਿ ਇਹਨਾਂ ਦਾ ਜਿਹੜਾ ਰਹਿਣ ਸਹਿਣ ਇਹਦੇ ਨਾਲ ਬਹੁਤ ਵਧੀਆ ਹੋ ਜਾਊਗਾ। ਇਹ ਸਾਡੇ ਨਾਲ ਜੁੜਨਾ ਸ਼ੁਰੂ ਹੋ ਗਈਆਂ ਔਰ ਅੱਜ ਫਿਰ ਇੱਥੇ ਪਹੁੰਚੀਆਂ ਨੇ।
ਉੱਥੇ ਹੀ ਅਕਾਲੀ ਦਲ ਵੀ ਦਾਅਵੇ ਕਰਦੇ ਕਿ ਆਟਾ ਦਾਲ ਦੀ ਸਕੀਮ ਅਸੀਂ ਦਿੱਤੀ ਸੀ।
ਦੇਖੋ, ਆਟਾ ਦਾਲ ਕੱਲਾ ਨਹੀਂ ਹੈ, ਉਹਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਜੁੜੀਆਂ। ਅਗਰ ਇਹ ਬੰਦੇ ਕੋਲ ਆਯੁਸ਼ਮਾਨ ਕਾਰਡ ਹੈ, ਜਿਹਦੇ ਥਰੂ ਉਹ 5 ਲੱਖ ਦਾ ਇਲਾਜ ਕਰ ਸਕਦਾ ਹੈ, ਕਰਵਾ ਸਕਦਾ ਹੈ, ਉਹ ਬਹੁਤ ਵੱਡਾ ਬੈਨੀਫਿਟ ਹੈ। ਘਰ ਦੇ ਵਿੱਚ ਇੱਕ ਪੈਸਾ ਵੀ ਨਾ ਹੋਵੇ, ਤੁਸੀਂ ਹਸਪਤਾਲ ਜਾਓ ਤੇ ਇਲਾਜ ਕਰਾ ਲਓ, ਕਿੱਡਾ ਵੱਡਾ ਇੱਕ ਮਨ ਨੂੰ ਸ਼ਾਂਤੀ ਦੇਣ ਵਾਲਾ ਕੰਮ ਹੈ। ਇੱਕ ਇਲਾਜ ਹੀ ਤਾਂ ਮੇਨ ਹੈ, ਕਦੇ ਵੀ ਕੋਈ ਬਿਮਾਰ ਹੋ ਸਕਦਾ ਹੈ, ਕੋਈ ਐਕਸੀਡੈਂਟ ਹੋ ਜੇ, ਉਹ ਸਾਰੀਆਂ ਸੁਵਿਧਾਵਾਂ ਆਯੁਸ਼ਮਾਨ ਕਾਰਡ ਦਿੰਦਾ। ਸੋ ਇਹ ਵੱਡੀ ਇੱਕ ਮਤਲਬ ਦੇਣ ਹੈ ਮੋਦੀ ਸਰਕਾਰ ਦੀ ਸਾਰਿਆਂ ਨੂੰ।
ਕਈ ਲੋਕਾਂ ਨੂੰ ਦੁੱਖ ਵੀ ਹੈ ਕਿ ਕਿਉਂਕਿ ਆਯੁਸ਼ਮਾਨ ਕਾਰਡ ਹਰ ਜਗ੍ਹਾ ਨਹੀਂ ਚੱਲਦਾ ਹੈਗਾ।
ਨਹੀਂ, ਇਹ ਥੋੜ੍ਹਾ ਜਿਹਾ ਦੇਖਣ ਵਾਲੀ ਗੱਲ ਹੈ ਕਿਉਂਕਿ ਉਹਨਾਂ ਨੂੰ ਨਾ ਜਾਗਰੂਕ ਨਹੀਂ ਕੀਤਾ ਗਿਆ। ਇਹ ਜਿਹੜਾ ਆਯੁਸ਼ਮਾਨ ਕਾਰਡ ਹੈ, ਇਹਨੂੰ ਥੋੜ੍ਹੀ ਦੇਰ ਬਾਅਦ ਰੀਨਿਊ ਕਰਾਉਣਾ ਪੈਂਦਾ। ਸੋ ਹਸਪਤਾਲ 'ਚ ਜਾ ਕੇ ਜਾਂ ਸੁਵਿਧਾ ਕੇਂਦਰ 'ਚ ਜਾ ਕੇ ਤੁਸੀਂ 30-50 ਰੁਪਏ ਦਿਓ ਤੇ ਇਹ ਰੀਨਿਊ ਹੋ ਜਾਂਦਾ ਕਾਰਡ, ਤੁਸੀਂ ਫਿਰ ਇਹਨੂੰ ਯੂਜ਼ ਕਰ ਸਕਦੇ ਹੋ।
ਦੂਜੇ ਪਾਸੇ ਇੱਕ ਕਿਸਾਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਤੁਹਾਡਾ ਵੀ ਵਿਰੋਧ ਕਰਦੇ ਨੇ ਜਾਂ ਲੀਡਰਾਂ ਦਾ ਇਕੱਲਾ ਦਾ ਵਿਰੋਧ ਕਰਦੇ?
ਦੇਖੋ, ਉਹਨਾਂ ਦੀ ਆਪਣੀ ਵਿਰੋਧ ਦੀ ਕਹਾਣੀ ਹੈ, ਜਿਹਦੇ ਬਾਰੇ ਮੈਂ ਕੁਝ ਜ਼ਿਆਦਾ ਕਮੈਂਟ ਨਹੀਂ ਕਰ ਪਾਉਂਗੀ ਕਿ ਕਿਸ ਤਰ੍ਹਾਂ ਹੈ। ਹਾਲਾਂਕਿ ਮੋਦੀ ਜੀ ਦੇ ਥਰੂ ਉਹਨਾਂ ਨੂੰ, ਲਾਭਪਾਤਰੀਆਂ ਨੂੰ, ਕਿਸਾਨਾਂ ਨੂੰ ਕੰਪਨਸੇਟ ਕੀਤਾ ਜਾਂਦਾ। ਸਾਡੇ ਕੋਲ ਪੂਰੀ ਮਤਲਬ ਡਿਟੇਲ ਆਉਂਦੀ ਹੈ, ਜਿਹਦੇ ਵਿੱਚ ਲਿਖਿਆ ਹੁੰਦਾ ਜਾਂ ਸਾਨੂੰ ਪਤਾ ਹੁੰਦਾ ਕਿ ਕਿਹਨੂੰ ਕਿਹਨੂੰ ਲਾਭ ਮਿਲਿਆ 2000 ਰੁਪਏ ਦਾ, 6000 ਰੁਪਏ ਦਾ। ਉਹ ਸਭ ਲੈਂਦੇ ਵੀ ਨੇ ਕਿਸਾਨ, ਤੇ ਫਿਰ ਉਹ ਮੋਦੀ ਸਰਕਾਰ ਨੂੰ ਮਾੜਾ ਵੀ ਕਹਿੰਦੇ ਨੇ।
ਪਟਿਆਲਾ ਦੇ ਮੁੱਦੇ ਪਤਾ ਨੇ ਕਿ ਕਿਸ ਮੁੱਦੇ ਦੇ ਉੱਪਰ BJP ਜਿਹੜੀ ਹੈਗੀ ਹੈ ਸੀਟ ਲੜ ਰਹੀ ਹੈ?
ਟੂ ਬੀ ਵੈਰੀ ਓਨੈਸਟ, ਮੁੱਦੇ ਤਾਂ ਬਹੁਤ ਨੇ। ਦੇਖੋ, ਸਭ ਤੋਂ ਵੱਡਾ ਤਾਂ ਡਿਵੈਲਪਮੈਂਟ ਦਾ ਮੁੱਦਾ ਹੈ। ਅੱਜ ਪਟਿਆਲੇ ਦੀਆਂ ਸੜਕਾਂ 2 ਸਾਲ ਦੇ ਵਿੱਚ ਇੰਨੀਆਂ ਟੁੱਟ ਚੁੱਕੀਆਂ ਔਰ ਸਰਕਾਰ ਨੂੰ, ਪਟਿਆਲਾ ਐਡਮਿਨਿਸਟ੍ਰੇਸ਼ਨ ਨੂੰ ਕੋਈ ਖਿਆਲ ਨਹੀਂ ਬਿਲਕੁਲ ਵੀ ਕਿ ਉਹਨੂੰ ਕੋਈ ਰਿਪੇਅਰ ਵੀ ਕੀਤਾ ਜਾਵੇ। ਦੂਜੇ ਪਾਸੇ ਟ੍ਰੈਫਿਕ ਦਾ ਕੋਈ ਵੀ ਮਤਲਬ ਸਿਸਟਮ ਨਹੀਂ ਹੈ, ਹੈਪਹੈਜ਼ਰਡ ਟ੍ਰੈਫਿਕ ਹੈ, ਲੁੱਟਾਂ ਖੋਹਾਂ ਇੰਨੀਆਂ ਜ਼ਿਆਦਾ ਹੋ ਰਹੀਆਂ ਨੇ ਔਰ ਹਸਪਤਾਲਾਂ ਦੇ ਵਿੱਚ ਕੋਈ ਇਲਾਜ ਨਹੀਂ ਹੈ, ਕੋਈ ਸਿਸਟਮ ਨਹੀਂ ਹੈ, ਕੋਈ ਡਿਵੈਲਪਮੈਂਟ ਹੈ ਹੀ ਨਹੀਂ ਹੈ।
ਮੈਮ, ਇਸ ਤੋਂ ਹਟ ਕੇ ਮੁੱਦੇ ਕੀ ਨੇ? ਕਿਉਂਕਿ ਇਹ ਤੇ ਨਾਰਮਲ ਹਰੇਕ ਸਰਕਾਰ ਦੇ ਵਿੱਚ ਇਹੀ ਮੁੱਦਾ ਰਹਿੰਦਾ।
ਹਟ ਕੇ ਤਾਂ ਦੇਖੋ, ਨੌਕਰੀਆਂ ਦਾ ਬੜਾ ਵੱਡਾ ਮੁੱਦਾ ਹੈ। ਮਤਲਬ ਇੰਪਲੋਇਮੈਂਟ ਹੈ, ਕੋਈ ਇੰਡਸਟਰੀ ਨਹੀਂ ਹੈਗੀ ਇੱਥੇ। ਜੇ ਕੋਈ ਆਂਦੀ ਵੀ ਹੈ, ਮੇਰਾ ਖਿਆਲ 6 ਮਹੀਨੇ, ਸਾਲ ਬਾਅਦ ਉਹ ਕਿਉਂ ਬੰਦ ਹੋ ਜਾਂਦੀ ਹੈ, ਗੋਡ ਨੋਜ਼। ਪਰ ਇੰਪਲੋਇਮੈਂਟ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਇੱਥੇ ਕਿ ਲੋਕ, ਬੱਚਿਆਂ ਨੂੰ ਇੰਪਲੋਇਮੈਂਟ ਦਿੱਤੀ ਜਾਵੇ। ਹਾਲਾਂਕਿ ਥੋੜ੍ਹੀ ਦੇਰ ਪਹਿਲਾਂ ਹੀ ਕੋਈ ਫੰਕਸ਼ਨ ਸੀਗਾ ਸਾਡਾ ਕੋਈ ਘਰੇਲੂ ਕਿਸੇ ਥਾਂ ਤੇ, ਮੈਂ ਉੱਥੇ ਗਈ ਤੇ ਮੈਂ ਦੇਖਿਆ ਉਸ 'ਤੇ ਬਹੁਤ ਹੈਰਾਨਜਨਕ ਇੱਕ ਗੱਲ ਹੈ ਕਿ 18 ਸਾਲ ਤੋਂ ਬੱਚੇ ਉੱਥੇ ਹੈ ਹੀ ਨਹੀਂ ਸੀ, ਕਿਉਂਕਿ ਮੋਸਟਲੀ 18 ਸਾਲ ਤੋਂ ਬੱਚੇ ਸਾਰੇ ਅਬਰੋਡ ਚਲੇ ਗਏ, ਜਾਂ ਤਾਂ ਸਾਡੀ ਉਮਰ ਦੇ ਜਾਂ ਬਹੁਤ ਛੋਟੇ ਬੱਚੇ ਹੀ ਦੇਖਣ ਚ ਆਏ। ਉਹ ਕਾਰਨ ਇਹ ਹੈ ਕਿਉਂਕਿ ਲੋਕ ਸੋਚਦੇ ਨੇ ਕਿ ਇੱਥੇ ਕੁਛ ਨਾ ਤਾਂ ਪੜ੍ਹਾਈ ਹੋਈ ਹੋ ਰਹੀ ਹੈ, ਨਾ ਹੀ ਫਿਰ ਡਿਵੈਲਪਮੈਂਟ ਹੋ ਰਹੀ ਹੈ, ਕੋਈ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਤੇ ਇਸ ਕਰਕੇ ਬਾਹਰ ਹੀ ਜਾ ਰਹੇ ਨੇ। ਵੱਡਾ ਮੁੱਦਾ ਹੈ, ਬਹੁਤ ਵੱਡਾ ਮੁੱਦਾ।
ਮੁੱਦਾ ਹੋਰ ਵੀ ਮੈਮ ਸਾਡੇ ਨਾਲ ਮੌਜੂਦ ਨੇ। ਮੈਮ, ਮੁੱਦੇ ਗਿਣਾਏ ਜਾ ਰਹੇ ਨੇ ਕਿ BJP ਦੇ ਕਿ ਇਸ ਮੁੱਦਿਆਂ ਨੂੰ ਲੈ ਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ। ਕੀ ਲੱਗ ਰਿਹਾ ਕਿ ਤੁਹਾਡੇ ਹਿਸਾਬ ਨਾਲ ਕਿਹੜੇ ਮੁੱਦੇ ਹੋ?
ਇੱਕ ਤਾਂ ਹੈਲਥ ਸਭ ਤੋਂ ਬੜਾ ਮੁੱਦਾ ਜਿਹੜਾ ਪੰਜਾਬ 'ਚ ਬਣਿਆ ਹੋਇਆ, ਪੰਜਾਬ 'ਚ ਵਾਧਾ ਹੋਇਆ ਕੈਂਸਰ, ਜਿਹਦੇ ਲਈ ਸਾਡੇ ਕੋਲੇ ਆਯੁਸ਼ਮਾਨ ਕਾਰਡ ਦੀ ਸਕੀਮ ਸਾਡੇ ਮੋਦੀ ਜੀ ਨੇ ਲਾਗੂ ਕੀਤੀ ਹੈ। ਦੂਸਰੀ ਗੱਲ ਹੈਗੀ ਹੈ ਅਨਐਮਪਲੋਇਮੈਂਟ, ਔਰ ਸਭ ਤੋਂ ਵੱਡਾ ਮੁੱਦਾ ਹੈਗਾ ਨਸ਼ਾ। ਸਾਡਾ ਪੰਜਾਬ ਜਿਹਦੇ ਜਦੋਂ ਬਾਰਡਰ ਤੇ ਪੰਜਾਬ ਦਾ ਜਵਾਨ ਖੜਾ ਹੁੰਦਾ ਤਾਂ ਲੋਕ ਉਹਦੇ ਤੋਂ, ਚਾਈਨਾ ਦੇ ਹੋਣ ਜਾਂ ਕੋਈ ਹੋਰ ਬਾਰਡਰ ਸਟੇਟ ਹੋਵੇ, ਥਰ ਥਰ ਕੰਬਦੇ ਸੀ। ਅੱਜ ਸਾਡੇ ਪੰਜਾਬ ਨੂੰ ਡਰੱਗਸ ਦਾ ਸਟੇਟ ਕਹਿ ਕੇ ਪੁਕਾਰਿਆ ਜਾਂਦਾ ਹੈ। ਇਹ ਸਾਡਾ ਇੱਕ ਮੁੱਦਾ ਰਹੇਗਾ ਔਰ ਭਗਵੰਤ ਮਾਨ ਸਾਹਿਬ ਆਏ ਸੀਗੇ ਇਸ ਮੁੱਦੇ ਨੂੰ ਲੈ ਕੇ ਤੇ ਅਸੀਂ
ਭਗਵੰਤ ਮਾਨ ਸਾਹਿਬ ਦੀ ਗੱਲ ਕੀਤੀ ਹੈ ਤੁਸੀਂ ਕਿ ਆਏ ਇਸੇ ਮੁੱਦੇ ਨੂੰ ਲੈ ਕੇ, ਪਰ ਮੁੱਦੇ ਹਰੇਕ ਸਰਕਾਰ ਲੈ ਕੇ ਆਉਂਦੀ ਕਿ ਡਰੱਗਸ ਨੂੰ ਖਤਮ ਕੀਤਾ ਜਾਏ, ਪਰ ਕਿਸੇ ਵੀ ਸਰਕਾਰ ਵੱਲੋਂ ਡਰੱਗਸ ਖਤਮ ਨਹੀਂ ਕੀਤੀ ਜਾਂਦੀ।
ਹੁਣ ਮੋਦੀ ਜੀ ਨੇ ਇੱਕ ਪਹਿਲ ਕੀਤੀ ਹੈਗੀ, ਆਪਣੇ ਅੰਮ੍ਰਿਤਸਰ ਦੇ ਵਿੱਚ ਅਸੀਂ ਇੱਕ ਨਸ਼ਾ ਮੁਕਤੀ ਕੇਂਦਰ ਖੋਲ੍ਹਿਆ ਸੈਂਟਰ ਸਰਕਾਰ ਵੱਲੋਂ। ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਯੂਥ ਨੂੰ ਫਿਜ਼ੀਕਲੀ ਮਜ਼ਬੂਤ ਕਰਨ ਲਈ। ਜਿਹੜਾ ਯੂਥ ਫਿਜ਼ੀਕਲੀ ਮਜ਼ਬੂਤ ਹੋਏਗਾ, ਉਹ ਡੈਫੀਨੇਟਲੀ ਨਸ਼ਿਆਂ ਤੋਂ ਪਰੇ ਹੋਏਗਾ। ਇੱਕ ਹੈਗੀ ਹੈ ਬੱਚਿਆਂ ਨੂੰ ਕੰਮ ਚਲਾਉਣ ਦੀ ਜ਼ਰੂਰਤ। ਇੱਕ ਜਿਹੜਾ ਸੋਸ਼ਲ ਮੀਡੀਆ, ਇਹਨੂੰ ਹਟਾ ਕੇ ਦੁਬਾਰਾ ਤੋਂ ਪਟਿਆਲਾ ਦੇ ਯੂਥ ਨੂੰ, ਇਹ ਪੰਜਾਬ ਦੇ ਯੂਥ ਨੂੰ ਸਿਹਤ ਪ੍ਰਤੀ
ਨੂੰ ਵੀ ਲੈ ਕੇ ਹੋ ਗਈ, ਕਿਸਾਨੀ ਮੁੱਦਾ ਉੱਥੇ ਹੀ ਖੜਾ ਹੈ। ਮੈਨੀਫੈਸਟੋ ਦੇ ਵਿੱਚ MSP ਨੂੰ ਨਹੀਂ ਪਾਇਆ ਗਿਆ।
ਦੇਖੋ, ਜਦੋਂ ਉਹਨਾਂ ਨੂੰ MSP ਦੇ ਰਹੇ ਸੀਗੇ ਤਿੰਨ ਚਾਰ ਉਹਨਾਂ ਤੇ ਚੀਜ਼ਾਂ ਤੇ, ਉਹ ਮੰਨੇ ਨਹੀਂ ਉਸ ਚੀਜ਼ ਨੂੰ। ਸ਼ਾਇਦ ਮੇਰਾ ਖਿਆਲ ਕਿਤੇ ਨਾ ਕਿਤੇ ਕਿਸਾਨਾਂ ਨੂੰ ਨਾ ਲਾਜ਼ ਸਮਝ ਨਹੀਂ ਆ ਰਹੇ। ਉਹਨਾਂ ਨੂੰ ਕੋਈ ਨਾ ਕੋਈ ਬੰਦੇ ਚਾਹੀਦੇ ਜਿਹੜੇ ਲਾਜ਼ ਉਹਨਾਂ ਨੂੰ ਸਮਝਾ ਸਕਣ, ਕਿਉਂਕਿ ਕਿਤੇ ਉਹ ਲਾਜ਼ ਉਹਨਾਂ ਦੇ ਫਾਇਦੇ 'ਚ ਹੀ ਨੇ।
ਪਰ ਮੈਮ, ਉਹ ਬਾਰ-ਬਾਰ ਇਹੀ ਅਪੀਲ ਕਰ ਰਹੇ ਨੇ ਕਿ ਸਾਨੂੰ ਬਿਠਾ ਕੇ ਸਮਝਾਇਆ ਜਾਵੇ ਕੀ ਹੈ ਇਸ ਦੇ ਵਿੱਚ ਸਾਰਾ, ਅਸੀਂ ਸਮਝਾਂਗੇ ਬੈਠ ਕੇ।
ਦੇਖੋ, ਇਹ ਸੈਂਟਰ ਨਾਲ ਉਹਨਾਂ ਦੇ ਅਕ੍ਰੋਸ ਦਾ ਟੇਬਲ ਅਗਰ ਗੱਲ ਹੋਏਗੀ, ਜਦੋਂ ਉਹਨਾਂ ਦਾ ਠੀਕ ਬੈਠੇਗਾ ਟਾਈਮ ਜਾਂ ਫਿਰ ਸਰਕਾਰ ਦਾ, ਦੋਨੋਂ ਗੱਲ ਕਰ ਲੈਣਗੇ ਤਾਂ ਸੋਲੂਸ਼ਨ ਤਾਂ ਨਿਕਲੂਗਾ ਹੀ। ਕਿਹੜੀ ਚੀਜ਼ ਹੈ ਜਿਹਦਾ ਸੋਲੂਸ਼ਨ ਨਾ ਨਿਕਲੇ? Thank you.
Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।